ਚਾਹਨੇ ਕੋ ਕੱਲਾ ਨਾਲ ਦੇ ਘਰ ਸਿੱਧਾ ਉੱਥੇ ਪੁੱਤਜਾ ਮੇਰਾ ਦੇਖਣ ਗਿਆ ਤੇ ਦੇਖਣ ਤੋਂ ਬਾਅਦ ਮੇਰੇ ਭਤੀਜੇ ਨੇ ਆ ਕੇ ਦੱਸਿਆ ਕਿ ਉਹ ਚੇਹੁੰਦਰ ਨਹੀਂ ਕੋ ਗੱਲਬਾਤ ਨਹੀਂ ਕਰ ਰਿਹਾ ਕੋਈ ਗੜਬੜ ਹੈ ਐਮਬੂਲੈਂਸ ਕਾਲ ਕੀਤੀ ਤੇ ਆਏ ਤੇ ਉਹਨਾਂ ਨੇ ਉਹਨੂੰ ਡੈੱਡ ਕੋਸ਼ਿਸ਼ ਕਰ ਦਿੱਤਾ ਕਿਹਨੇ ਵੀ ਮੌਤ 4 ਘੰਟੇ ਪਹਿਲਾਂ ਹੋ ਚੁੱਕੀ ਹੈ ਜੀ ਹਾਰਟ ਬੈਗ ਲੈਣਾ ਪਹਿਲਾਂ ਮੇਰੀ 4:30 ਵਜੇ ਤੜਕੇ ਗੱਲ ਹੋਈ ਹੈ ਉਹ ਤਿੰਨ ਚਾਰ ਘੰਟੇ ਬਾਅਦ ਜਿਹਦੀ ਮੌਤ ਹੋ ਗਈ ਹੈ ਇਹਨੂੰ ਕਿਹਾ ਵੀ ਉਹ ਮੁੰਡਾ ਨਾਲ ਦਾ ਕਿਤੇ ਗੁਰਦਾਰੇ ਚੱਲਿਆ ਸੀ ਉਹਨੇ ਕਿੰਦਾ ਗੁਰਦਾਰੇ ਚੱਲੀਏ ਕਿੰਦਨ ਨੇ ਮੈਂ ਲੰਮਾ ਪਹਿਣਾ ਵਾ ਇਹ ਕਰਿਆ ਦੁਬਾਰਾ ਲੰਮਾ ਕਿੰਦੇ ਪੈ ਗਿਆ ਜੀ ਮੁੜ ਕੇ ਇਹਨੂੰ ਜਦੋਂ ਡੈੱਥ ਹੋਈ ਤਾਂ ਵੇਖਿਆ ਜੀ ਇਸ ਸਿਆਸੀ ਲੀਡਰ ਨੇ ਪਰਵਾਤ ਤੱਕ ਪਹੁੰਚ ਕੀਤੀ ਹੋਈ ਸੀ ਨੇ ਕੋਈ ਨਹੀਂ ਹਲੇ ਤੱਕ ਆਇਆ ਇਹ ਸਾਡੇ ਕੋਲ ਕਿਸੇ ਨੇ ਪੁੱਛਿਆ ਤੱਕ ਨਹੀਂ ਗਾ ਪੰਜਾਬ ਗਵਰਨਮੈਂਟ ਤੋਂ ਇੰਡੀਆ ਗਵਰਨਮੈਂਟ ਤੋਂ ਮੰਗ ਕਰਦਾ ਇਹ ਸਾਡੇ ਬੱਚੇ ਨੂੰ ਸਾਡੇ ਕਰ ਲੈਂਦਾ ਯਾਰ ਮੈਂ ਮੈਦਾਨ ਚਾਣਾ ਲਈ ਐਂਦਾ ਕਰਨਾ ਪਾ ਐਂਦਾ ਕਰਨਾ ਕਦੀ ਨਾ ਕਲਦੀ ਵੀ ਨੂੰ ਪਤਾ ਵੰਦਾ ਆਪਨੇ ਨੂੰ ਤਬਈ ਲਿਆ ਹੋਲੇ ਕਰ ਦਿੱਤਾ ਇਹੋ ਸਾਡੀ ਬੇਨਤੀ ਆ ਸਾਡਾ ਬੱਚਾ ਸਾਡੇ ਕੋਲ ਆ ਜੇ ਹਾਂਜੀ ਸਰ ਕੀ ਨਾਮ ਤੁਹਾਡਾ ਮੇਰਾ ਨਾਮ ਹਰਗਬਿੰਦ ਸਿੰਘ ਜੀ ਇਹ ਬਿੰਦ ਸਿੰਘੋ ਵਾਲੀ ਸਾਡਾ ਜਿਹੜੀ ਕੰਟਰੀ ਚ ਰਹਿ ਰਹੇ ਤੁਸੀਂ ਅਸੀਂ ਬੈਂਕੂਵਰ ਕੈਨੇਡਾ ਚ ਰਹਿੰਨੇ ਜੀ ਤੇ ਤਲਵਿੰਦਰ ਸਿੰਘ ਉੱਥੇ ਹੀ ਵਿਆਹ ਸੀ ਕਬੱਡੀ ਖੇਡਣ ਵਾਸਤੇ ਸਾਡੇ ਕੋਈ ਹੀ ਰਹ ਰਿਆ ਸੀ ਇੱਥੇ ਬੈਂਕੂਵਰ ਇਹ ਕਬੱਡੀ ਖੇਡਦੇ ਸੀ ਕੋ ਕਬੱਡੀ ਖੇਡਦੇ ਸੀਗੇ ਬਹੁਤ ਬੱਚੇ ਪਲੇਅਰ ਸੀਗੇ ਉਹਨਾਂ ਦੇ ਨੈਸ਼ਨਲ ਪੱਧਰ ਤੇ ਇੰਟਰਨੈਸ਼ਨਲ ਪੱਧਰ ਤੇ ਕਬੱਡੀ ਦਾ ਪਲੇਅਰ ਸੀਗਾ ਤੇ ਕਲੱਬ ਜਿਹੜੀ ਉੱਥੇ ਦੀ ਹੈਗੀ ਆ ਆਪਣੇ ਸਰੀਤੋ ਕਲੱਬ ਹੈਗੀ ਆ ਨਿਊ ਕੈਨੇਡਾ ਕਬੱਡੀ ਫੈਡਰੇਸ਼ਨ ਸੁਸਾਇਟੀ ਐਂਡ ਕਿਡਸ ਪਲੇ ਜਿਹੜੇ ਕਿ ਸਪான்ਸਰ ਕਰਨ ਵਾਲੇ ਜੀਵਨ ਤੇ ਕੁਲਵਿੰਦਰ ਹੁਣੇ ਖਾਲ ਦਸਾਂ ਜਿਹੜੇ ਪੀਸ ਡਿਪਾਰਟਮੈਂਟਸ ਨੇ ਉਹ ਨੇ ਟੂਰਨਾਮੈਂਟ ਹੋਇਆ ਉੱਥੇ ਸਭ ਕੁਝ ਰਹਿਦਾ ਸਾਡੇ ਕੋਲ ਸੀਗਾ ਤੇ ਆਪਣੇ ਘਰ ਦੇ ਨਾਲ ਕਿਧੋਂ ਗਏ ਸੀ ਕਿ ਉਹ ਵਿਦੇਸ਼ ਇਹ ਉੱਥੇ ਜਿੱਤੇ ਜੁਲਾਈ ਦੇ ਵਿੱਚ ਮੇਰੇ ਖਲ ਗਏ ਆ ਸਾਡੇ ਕੋਲ ਥੋੜਾ ਜਿਹਾ ਪਹਿਲਾਂ ਫਿਰ ਰਹਿਣ ਲੱਗ ਪਿਆ ਸੀ ਇੱਥੇ ਆ ਗਿਆ ਸੀ ਉਹਦਾ ਉੱਥੇ ਹੈ ਨਹੀਂ ਸੀ ਕੋਈ ਤੇ ਇਹ ਆਪਣੇ ਸਾਗੇ ਪਰਿਵਾਰ ਸਹੀ ਨੇ ਟੱਬਰ ਜਿਹੜਾ ਹੈਗਾ ਤੇ ਸਾਡੇ ਕੋਈ ਰਹਿ ਰਿਹਾ ਸੀਗਾ ਸਾਰੀ ਦੀ ਦੇਖਭਾਲ ਸਾਡੇ ਦਾੰਦੇ ਸੀਗੀ ਚਾਹਨੇ ਕੋ ਕੱਲਾ ਨਾਲ ਦੇ ਘਰ ਸਿਗਾ ਉੱਥੇ ਉਹ ਭਤੀਜਾ ਮੇਰਾ ਦੇਖਣ ਗਿਆ ਤੇ ਦੇਖਣ ਤੋਂ ਬਾਅਦ ਮੇਰੇ ਭਤੀਜੇ ਨੇ ਆਣ ਕੇ ਦੱਸਿਆ ਕਿ ਉਹ ਅਜੇ ਅੰਦਰ ਨਹੀਂ ਕੋਈ ਗੱਲਬਾਤ ਨਹੀਂ ਕਰ ਰਿਹਾ ਕੋਈ ਗੜਬੜ ਹੈ ਪਰ ਐਂਬੂਲੈਂਸ ਕਾਲ ਕੀਤੀ ਤੇ ਉਹ ਆਇਆ ਤੇ ਉਹਨਾਂ ਨੇ ਉਹਨੂੰ ਡੈੱਡ ਡੈੱਡ ਕੋਸ਼ਿਸ਼ ਕਰ ਦਿੱਤਾ ਕਿ ਕਹਿੰਦੇ ਵੀ ਮੌਤ 4 ਘੰਟੇ ਪਹਿਲਾਂ ਹੋ ਚੁੱਕੀ ਹੈ ਜੀ ਹਾਰਟ ਬੈਗ ਦੇ ਨਾਲ ਤੇ ਇਹੀ ਜਾਣਕਾਰੀ ਜਿਹੜੀ ਪੁਲਿਸ ਕੋ ਸਾਨੂੰ ਮਿਲੀ ਹੈ ਉਹ ਫਿਰ ਇਹਨਾਂ ਨੂੰ ਪਤਾ ਕਰਨ ਦੇ ਵਿੱਚ ਥੋੜਾ ਟਾਈਮ ਲੱਗ ਗਿਆ ਸਾਨੂੰ ਇਹਨਾਂ ਨੂੰ ਦੱਸਣ ਦੇ ਵਿੱਚ ਵੀ ਇੰਨੀ ਕੋਈ ਹਿੰਮਤ ਨਹੀਂ ਸੀਗੀ ਉਹਨੇ ਚੜ ਤੱਕ ਕਿਸੇ ਕਿਸੇ ਵਿਅਕਤੀ ਨਾਲ ਜਾਣ ਕਰਨੇ ਉਹ ਨੈਟ ਤੋਂ ਦੀ ਇਨਫੋਰਮੇਸ਼ਨ ਜਿਹੜੀ ਉਹ ਸਾਂਝੀ ਕਰ ਲਈ ਬਾਅਦ ਦੇ ਵਿੱਚ ਅਸੀਂ ਇਹਨਾਂ ਨੂੰ ਸਮਝਾਇਆ ਤੇ ਮੇਰਾ ਬ੍ਰਦਰ ਜਿਹੜਾ ਸੀਗਾ ਬਿਲਟ ਲੋਂਗ ਮੇਰੇ ਨਾਲ ਇੱਥੇ ਆਇਆ ਸੀ ਆਪਣੇ ਆਪਣੇ ਬਜ਼ੁਰਗ ਦੇ ਸੇਰ ਨਹੀਂ ਠੇਜੋ ਉਸ ਚੱਕਰ ਤੇ ਦੋਨੇ ਜਣੇ ਆਏ ਸੀ ਫਿਰ ਆਪਣੇ ਬ੍ਰਦਰ ਨੂੰ ਤਾਂ ਵਾਪਸ ਇਸੇ ਚੀਜ਼ ਪਿੱਛੇ ਵਾਪਸ ਰਾਂਗੂਰ ਭੇਜਿਆ ਇਸ ਵੇਲੇ ਉੱਥੇ ਨਹੀਂ ਉਹ ਅਰੇਂਜ ਕਰ ਰਹੇ ਆ ਪਰ ਗੱਲ ਪਰਿਵਾਰ ਤੁਸੀਂ ਦੇਖ ਰਹੇ ਆ ਕਿ ਇਸ ਪੋਜੀਸ਼ਨ ਦੇ ਵਿੱਚ ਹੈਗਾ ਇਹਨਾਂ ਨੂੰ ਬਹੁਤ ਜਿਆਦਾ ਮਦਦ ਦੀ ਲੋੜ ਹੈ ਜੋ ਵੀ ਗਵਰਨਮੈਂਟ ਆਫ ਇੰਡੀਆ ਤੇ ਗਵਰਨਮੈਂਟ ਆਫ ਪੰਜਾਬ ਦੀ ਜਿੰਨੀ ਹੈਲਪ ਕਰ ਸਕਦੀ ਉਹ ਕਰੇ ਪਲੀਜ਼ ਮੇਰੀ ਤੇ ਇਹ ਰਿਕਵੈਸਟ ਹੈ ਬਾਕੀ ਜਿਹੜੇ ਆਪਣੇ ਸੱਜਣ ਹੈਗੇ ਜਿੰਨੇ ਵੀ ਹੈਗੇ ਜਾਣਕਾਰ ਸਾਰਿਆਂ ਨੂੰ ਕਿਹਾ ਗੋ ਫੰਡ ਦੇ ਵਿੱਚ ਡੋਨੇਟ ਕਰੋ ਤੇ ਉਹਦੀ ਕਿਸੇ ਨਾ ਕਿਸੇ ਤਰੀਕੇ ਨਾਲ ਬਾਡੀ ਨੂੰ ਇੱਥੇ ਲਿਆਂਦਾ ਵੇ ਅਸੀਂ ਜੋ ਅਸੀਂ ਕਰ ਸਕਦੇ ਮਤ ਪੂਰੇ ਮੁੱਢਾਂ ਮੁੱਢਾਂ ਖੋੜ ਕੇ ਆਈ ਕਰਾਂਗੇ ਨਾ ਮਦਦ ਤੇ ਉਹ ਵੀ ਵਿਚਾਰੇ ਜੀਵਨ ਹੁਣੀ ਮਿਕਲਬ ਵੀ ਜਿਹੜੀ ਪੂਰੀ ਮਤ ਕਰ ਰਹੀ ਹੈ ਤੁਹਾਨੂੰ ਪਤਾ ਕਿ ਉੱਥੇ ਬਾਡੀ ਲਿਆਉਣਾ ਇੱਕ ਛੋਟੀ ਮੋਟੀ ਗੱਲ ਨਹੀਂ ਹੈਗੀ 15 ਤੋਂ 20000 ਡਾਲਰ ਦਾ ਖਰਚਾ ਆ ਜਾਂਦਾ ਹੈ। ਬਾਕੀ ਉੱਥੇ ਜਿਹਨਾਂ ਬਾਡੀ ਰੱਖਣ ਤੇ ਵੀ ਦੇਖੋ ਕਿੰਨਾ ਖਰਚਾ ਆ ਰਿਹਾ ਉਹ ਵੀ ਦੇਣਾ ਪਏਗਾ। ਤੇ ਇਹ ਹੀ ਹੈ ਵੀ ਸਾਰੇ ਰਲ ਮਿਲ ਕੇ ਗਵਰਨਮੈਂਟ ਜਿੰਨੇ ਵੀ ਸਾਰੇ ਹੋ ਰਹਾਗੇ ਦਾਨੀ ਸੱਜਣ ਦੇ ਕਰਕੇ ਤੇ ਇਹ ਬਾਡੀ ਨੂੰ ਇੱਥੇ ਲਿਆਂਦਾ ਜਾਵੇ। ਬਹੁਤ ਬਹੁਤ ਧੰਨਵਾਦ ਹਾਉ ਸਾਰਿਆਂ ਦਾ। ਅੰਨੀ ਸਾਡੇ ਜਿਹੜੇ ਬੱਚੇ ਦੀ ਮੋਹ ਜੀ ਵਿਦੇਸ਼ ਵਿੱਚ ਤੁਹਾਡੇ ਕੀ ਲੱਗਦੇ ਸੀਗੇ? ਉਹ ਮੇਰੇ ਬੇਟੇ ਸੀਗੇ ਜੀ। ਵਿਦੇਸ਼ ਕਿ ਤੋਂ ਗਏ ਔਰ ਕੇਸ ਅਵਿਸ਼ਤ ਗਏ ਉਹ ਕਬੱਡੀ ਤੌਰ ਤੇ ਗਏ ਆ ਜੀ 12 ਜੁਲਾਈ ਨੂੰ ਇੱਥੋਂ ਉਹਨਾਂ ਦੀ ਫਲੈਟ ਸੀਗੀ ਜੀ ਘਟਨਾ ਕਿਵੇਂ ਹੋਪਰੀ ਘਟਨਾ ਇਹ ਉਹ ਟੈਕ ਜਿੱਦਾਂ ਮੁੰਡੇ ਦੇ ਕੋਈ ਹੋਇਆ ਜੀ ਕਿਦਾਦੇ ਆ ਇਹ ਮਤਲਬ ਕੱਲਾ ਸੀਗਾ ਉੱਥੇ ਕਾਂਗਰਸ ਦੇ ਵਿੱਚ ਜਦੋਂ ਇਹਨਾਂ ਨੇ ਕਿਹਨੇ ਵੇਖਿਆ ਹੋਆ ਦੋਸਤਾਂ ਮੇਰੀ ਪਹਿਲਾਂ ਮੇਰੀ 4:30 ਵਜੇ ਤੜਕੇ ਗੱਲ ਹੋਈ ਆ ਉਤੋਂ 3-4 ਘੰਟੇ ਬਾਅਦ ਚ ਦੀ ਮੌਤ ਹੋ ਗਈ ਆ ਜੀ ਪਰ ਪਰਿਵਾਰ ਨੂੰ ਕਿਵੇਂ ਜਾਣਕਾਰੀ ਮਿਲੀ ਤੁਹਾਨੂੰ ਨੈਟਰਾਂ ਹੀ ਨੈਟ ਤੇ ਪਾਇਆ ਜੀ ਉਤੋਂ ਪਹਿਲਾਂ ਕਿਸੇ ਨੇ ਆਮਕ ਲੋਕਾਂ ਨੂੰ ਪਤਾ ਲੱਗ ਗਿਆ ਸਾਨੂੰ ਤੇ ਇਹਲੇ ਜਾ ਕੇ ਪਤਾ ਲੱਗਾ ਲੇਟ ਲੱਗਾ ਪਤਾ ਬਹੁਤ ਸਾਨੂੰ ਦੱਸੇ ਨਾ ਕੋਈ ਜੀ ਉਤੇ ਪਹੁੰਚ ਕੀਤੀ ਕਿਸੇ ਵਿਅਕਤੀ ਨਾਲ ਸਾਡੀ ਹੱਲੇ ਤੱਕ ਕੋਈ ਪਹੁੰਚ ਨਹੀਂ ਹੋਈ ਜੀ ਜਿਹੜਾ ਮੁੰਡਾ ਜਿਹਦੇ ਕੋਲ ਰਹਿੰਦਾ ਸੀ ਉਹ ਵੀ ਮੁੰਡਾ ਇੱਥੇ ਇੰਡੀ ਆਇਆ ਹੋਇਆ ਹੈਗਾ ਤੇ ਹੱਲੇ ਤੱਕ ਸਾਡੀ ਉਹ ਨਵਾਂ ਕਲੱਬ ਵਾਲਿਆਂ ਮੁੰਡਿਆਂ ਨਾਲ ਗੱਲ ਹੋਈ ਹੈ ਜੀ ਕੱਲ ਦੀ ਕੁਝ ਉਹਨਾਂ ਨੂੰ ਅਸੀਂ ਆਪਣੇ ਵੱਲੋਂ ਭੇਜਿਆ ਕਾਗਜ਼ ਪੱਤਰ ਉਹ ਨੋਟਰੀ ਟੈਸਟ ਕਰਾ ਕੇ ਵੀ ਉਹ ਕਲੱਬ ਵਾਲੇ ਮੁੰਡੇ ਆ ਇੱਕ ਦੋ ਜਿਹੜੇ ਉਹ ਕੋਸ਼ਿਸ਼ ਕਰਨ ਲਏ ਆ ਜੀ ਉੱਥੇ ਇਹ ਬਿੱਲਾ ਤੇ ਇਧਰ ਆਇਆ ਹੋਇਆ ਸੀ ਜਿਹਦੇ ਰੂਮ 'ਚ ਰਹਿੰਦੇ ਸੀਗੇ ਦੇ ਮੌਕੇ ਦੇ ਨਹੀਂ ਹੁਣ ਉਹਨਾਂ ਕਲੱਬ ਵਾਲਿਆਂ ਨਾਲ ਸਾਡੀ ਗੱਲਬਾਤ ਚੱਲਦੀ ਇਹਨਾਂ ਨਾਲ ਜੀ ਤੇ ਬਾਕੀ ਅਹੀਂ ਤੁਹਾਨੂੰ ਪਤਾ ਹੈ ਜਿਵੇਂ ਮਾੜੇ ਪਰਿਵਾਰ ਨਾਲ ਭਲਮ ਕਰਦੇ ਆ ਜਿੱਥੇ ਤਰਵਿੰਦਰ ਸਿੰਘ ਰਹਿ ਰਿਹਾ ਸੀਗਾ ਉਹਦੇ ਫਰੈਂਡ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ ਉਹਨਾਂ ਨਾਲ ਹੋਈ ਆ ਗੱਲ ਜੀ ਉਹ ਇਹੋ ਹੀ ਆ ਵੀ ਇਹ ਕਹਿੰਦੇ ਵੀ ਉਹ ਅਹੀਂ ਨੂੰ ਗਿਆ ਵਾ ਘੁੱਟਿਆ ਕਹਿੰਦੇ ਕਰੀ ਤੇ ਇਹਨੂੰ ਗਿਆ ਵੀ ਉਹ ਮੁੰਡਾ ਨਾਲ ਤਾਂ ਕਿਤੇ ਗੁਰਦਾਰੇ ਚੱਲਿਆ ਸੀ ਉਹਨੇ ਕਹਿੰਦਾ ਗੁਰਦਾਰੇ ਚੱਲੀਏ ਕਹਿੰਦਾ ਨਹੀਂ ਮੈਂ ਲੰਮਾ ਪਹਿਣਾ ਵਾ ਇਹ ਕਰਿਆ ਦੁਬਾਰਾ ਲੰਮਾ ਕਹਿੰਦੇ ਪੈ ਗਿਆ ਜੀ ਮੁੜ ਕੇ ਇਹਨੂੰ ਜਦੋਂ ਡੈਥ ਹੋਈ ਤਾਂ ਵੇਖਿਆ ਜੀ ਇਹਨੂੰ ਤਰਵਿੰਦਰ ਸਿੰਘ ਦਾ ਜਿਹੜਾ ਮ੍ਰਿਤਕ ਸਰੀਰ ਆ ਕੀ ਤੁਸੀਂ ਭਰਤ ਰਹੋਗੇ ਮੈਂ ਆਪਣੇ ਗਵਰਨਮੈਂਟ ਕੋ ਇੰਡੀਆ ਗਵਰਨਮੈਂਟ ਕੋ ਮੰਗ ਕਰਦਾ ਜੀ ਇਹ ਮੇਰਾ ਇਕੱਲਾ ਬੱਚਾ ਹੈ ਪਰਿਵਾਰ ਚ ਕੌਣ ਕੌਣ ਨੇ ਦੋ ਬੇਟੀਆਂ ਵੱਡੀਆਂ ਇਹ ਬੇਟਾ ਛੋਟਾ ਇਕੱਲਾ ਬੇਟਾ ਸੀ ਗੀ ਤਲਵਿੰਦਰ ਸਿੰਘ ਵਾਹੇ ਸੀਗੇ ਨਹੀਂ ਜੰਮੇ ਕਿਸੇ ਸਿਆਸੀ ਲੀਡਰ ਨੇ ਪਰਿਵਾਰ ਤੱਕ ਪਹੁੰਚ ਕੀਤੀ ਹੋਏ ਕਿਸੇ ਨੇ ਕੋਈ ਨਹੀਂ ਹਲੇ ਤੱਕ ਆਇਆ ਜੀ ਸਾਡੇ ਕੋਲ ਕਿਸੇ ਨੇ ਪੁੱਛਿਆ ਤੱਕ ਨਹੀਂ ਗਾ ਪਰਿਵਾਰ ਕੀ ਮੰਗ ਕਰਦਾ ਐ ਇਹ ਮੰਗ ਕਰਦੇ ਮੀ ਸਾਡੀ ਮਦਦ ਕੀਤੀ ਜਾਵੇ ਕਿਉਂ ਨਾ ਇਕੱਲਾ ਹੋਣ ਇਹਨਾਂ ਖਰਚਾ ਬਹੁਤ ਜ਼ਿਆਦਾ ਦੱਸਦੇ ਜੀ ਇੰਡੀਆ ਬਾਡੀ ਲਿਆਉਣ ਦਾ ਕੱਲੇ ਦੇ ਕਹੇ ਦੇ ਵੀ ਵਸ ਦੀ ਗੱਲ ਨਹੀਂ ਮੈਂ ਪੰਜਾਬ ਗਵਰਨਮੈਂਟ ਤੋਂ ਇੰਡੀਆ ਗਵਰਨਮੈਂਟ ਤੋਂ ਮੰਗ ਕਰਦਾ ਇਹ ਸਾਡੇ ਬੱਚੇ ਨੂੰ ਸਾਡੇ ਘਰ ਲਿਆਂਦਾ ਜਾਵੇ ਹਾਂਜੀ ਸਰ ਜਿਹੜੇ ਬੱਚੇ ਦੀ ਵਿਦੇਸ਼ ਵਿੱਚ ਮੌਤ ਹੋਈ ਆ ਜੀ ਰਾਦੇ ਤੁਹਾਡੇ ਆਪਣਾ ਫਰੈਂਡ ਹੀ ਸੀ ਦਾ ਜੀ ਬਹੁਤ ਕੋਲੋਜੀ ਫਰੈਂਡ ਸੀਗਾ ਜੀ ਕੀ ਕੰਮ ਕਰਦੇ ਸੀ ਉਹ ਕਬੱਡੀ ਖੇਡਦਾ ਸੀ ਇੱਥੇ ਜੀ ਨੈਸ਼ਨਲ ਪੱਧਰ ਤੇ ਇੰਟਰਨੈਸ਼ਨਲ ਪੱਧਰ ਤੇ ਹਾਂਜੀ ਬੜੀ ਆ ਪਲੇਅਰ ਸੀਗਾ ਜੀ ਇੰਟਰਨੈਸ਼ਨਲ ਕਬੱਡੀ ਪਲੇਅਰ ਸੀਗਾ ਜੀ ਜਿਹੜੇ-ਜਿਹੜੇ ਕਲੱਬਾਂ 'ਚ ਹੁਣ ਤੱਕ ਖੇਡ ਚੁੱਕੇ ਪਤਾ ਤੁਹਾਨੂੰ ਕੁਛ ਹਾਂ ਜੀ ਉਹ ਆਪਣੇ ਟਲਮਾ ਬਾਬਾ ਬਰਮਦਾਸ ਕਬੱਡੀ ਕਲੱਬ ਵੱਲੋਂ ਖੇਡਦਾ ਸੀ ਜੀ ਤੇ ਹੋਰ ਸੁਰਖਪੁਰ ਵੱਲੋਂ ਵੀ ਪਹਿਲਾਂ ਖੇਡਦਾ ਰਿਹਾ ਜੀ ਹੋਰ ਵੀ ਕਈ ਕਲੱਬਾਂ ਨੂੰ ਖੇਡਦਾ ਰਿਹਾ ਜੀ। ਕ੍ਰਾਫੀ ਨਾਂ ਸੀ ਪੰਜਾਬ ਟੀਮ ਦਾ ਕ੍ਰਾਫੀ ਨਾਂ ਸੀ ਉਹਨਾਂ ਦਾ ਜੀ। ਤੇ ਵਿਦੇਸ਼ ਕਿਹੜੀ ਕਲੱਬ ਨੇ ਬੁਲਾਇਆ ਸੀ ਇਹਨਾਂ ਨੂੰ ਪਤਾ ਕੁਝ ਤੁਹਾਨੂੰ? ਹਾਂ ਜੀ ਵਿਦੇਸ਼ ਸਰੀ ਬੀਸੀ ਦਾ ਨਾਮ ਦਾ ਕਰਕੇ ਕਲੱਬ ਆ ਉਹਨਾਂ ਨੇ ਬੁਲਾਇਆ ਸੀ ਜੀ। ਹਾਂ ਜੀ ਤੇ ਜਿਹੜੇ ਆਪਣੇ ਉਹ ਆਪਣੇ ਉਹਨੂੰ ਸਪான்ਸਰ ਕੀਤਾ ਸੀਗਾ ਉਹ ਉੱਥੇ ਟੂਰਨਾਮੈਂਟ ਸੀਗਾ ਹਾਂਜੀ ਟੂਰਨਾਮੈਂਟ ਸੀਗਾ ਜੀ ਉੱਥੇ ਟੂਰਨਾਮੈਂਟ ਹੋ ਗਿਆ ਕਿ ਉਹ ਖੇਡ ਚੁੱਕੇ ਕੋਈ ਵਜੇ ਉਹ ਦੂਰਾਂ ਹੀ ਰਹਿ ਗਏ ਛੱਡ ਗਏ ਹਾਂਜੀ ਤਾਂ ਕੁਝ ਇਹਦੇ ਬਾਰੇ ਨਹੀਂ ਵੀ ਕੁਝ ਪਤਾ ਤੇ ਇਸ ਇਤਿ ਪਿੰਡ ਦੇ ਕਿੰੋਂ ਕਿਤੋਂ ਪੁਰਾਣਾ ਲੱਗਦਾ ਕਿੰਨਾ ਪੁਰਾਣਾ ਲੱਗਦਾ ਪਿੰਡ ਦੇ ਵਿੱਚ ਜੀ ਜਿੱਦਾਂ ਸਾਨੂੰ ਤਾਂ ਸਵੇਰੇ ਪਤਾ ਲੱਗਿਆ ਸੀਗਾ ਸੋ ਡੈਥ ਹੋ ਚੁੱਕੀ ਆ ਪਰ ਪਰਿਵਾਰ ਨੂੰ ਨਹੀਂ ਸੀ ਪਤਾ ਠੀਕ ਤੇ ਨਾ ਸਾਨੂੰ ਦੱਸਣ ਦੀ ਹਿੰਮਤ ਹੀ ਪੈ ਰਹੀ ਸੀ ਉਹ ਇੱਕ ਕੱਲਾ ਕੱਲਾ ਮਾਪਿਆਂ ਦਾ ਪੁੱਤ ਜਿਹੜਾ ਦੋ ਭੈਣਾਂ ਦਾ ਭਰਾ ਸੀਗਾ ਜੀ ਐਂਡ ਫਿਰ ਤੁਸੀਂ ਕੀ ਮੰਗ ਕਰਦੇ ਤੁਸੀਂ ਅਸੀਂ ਮੰਗੇ ਹੋਈ ਕਰਦੇ ਆਂ ਸਰਕਾਰ ਅੱਗੇ ਕਲਾਬਾਂ ਨੇ ਅੱਗੇ ਹੋਰ سارے ਦਾਨੀ ਵੀ ਵੀਰਾਂਗੇ ਕਿ ਉਹਦੀ ਬੋਡੀ ਨੂੰ ਪਿੰਡ ਲਿਆਂਦਾ ਜਾਵੇ ਤੇ ਜਾਂ ਉਹ ਦਸ ਇੱਥੇ ਆ ਕੇ ਸਸਕਾਰ ਕੀਤਾ ਜਾਵੇ ਕਿਉਂਕਿ ਉਹਦੇ ਘਰ ਦੇ ਵੀਰ ਹੋਈ ਮੰਗ ਕਰ ਰਹੇ ਆ ਉਹਦੀ ਮਾਂ ਦਾ ਵੀ ਰੋ ਰੋ ਕੇ ਬਹੁਤ ਬੁਰਾ ਹਾਲ ਪਰਿਵਾਰ ਦੇ ਜਿਹੜਾ ਅੰਦਰ ਦਾ ਕੀ ਜਰੀਆ ਪਰਿਵਾਰ ਦਾ ਆਮਦਨ ਦਾ ਜਰੀਆ ਕੋਈ ਉਹ ਹੀ ਸੀ ਇਹਨਾਂ ਦੀ ਆਮਦਨ ਦਾ ਜਰੀਆ ਜੀ ਸਬਾ ਪੁੱਤ ਤੇ ਥੋੜਾ ਬਹੁਤਾ ਆਪਣਾ ਖੇਤੀਬਾੜੀ ਦਾ ਕੰਮ ਕਰਦੇ ਆ। ਗੱਡੀ ਆ ਇੱਕ ਛੋਟੀ ਜਿਹੇ ਉਹਦਾ کاروبار ਹੈ ਤੇ ਕੋਈ ਡਾ ਖਾਸ ਨਹੀਂ ਸੀ। ਤੇ ਇੰਨੇ ਪੈਸੇ ਲੱਗਣੇ ਆ ਕਿ ਪਰਿਵਾਰ ਨਹੀਂ ਫੋਟ ਕਰ ਸਕਦਾ। ਸਾਰੇ ਦਾਨੀ ਵੀਰਾਂ ਨੂੰ ਕਲੱਬ ਵਾਲਿਆਂ ਅਗੇ ਕਲੱਬ ਵਾਲੇ ਜਿੰਨਾ ਸਪੋਰਟ ਕਰ ਵੀ ਰਹੇ ਆ ਜੀ ਤੇ ਬਾਕੀ ਪੈਸੇ ਜਾਦੇ ਆ ਜੀ। ਸਾਰੇ ਵੀਰਾਂ ਅਕੇ ਬੇਨਤੀ ਆ ਕਿ ਮਤ ਕੀਤੀ ਜਾਵੇ ਤਾਂ ਕਿ ਬਦੀ ਬੋਦੀ ਪੈਂਡ ਜਾਂਦੀ ਆ। ਪਰਿਵਾਰ ਦੇ ਨਾਲ ਜੇਕਰ ਕਿਸੇ ਸੱਜਣ ਨਾਲ ਗੱਲਬਾਤ ਕਰਨੀ ਹੋਵੇ ਤੇ ਇੱਕ ਟੈਲੀਫੋਨ ਨੰਬਰ ਜਿਹੜਾ ਉਹਨਾਂ ਦਾ ਪਰਿਵਾਰ ਦਾ ਉਹ ਬੋਲ ਦੋ ਵਿੱਚ ਹਾਂਜੀ ਪਰਿਵਾਰ ਦੇ ਨਾਲ ਉਹਨਾਂ ਦੇ ਬਾਪਾ ਜੀ ਉਹ ਪਰਿਵਾਰ ਦੇ ਨਾਲ ਕਿਸੇ ਨਾਲ ਗੱਲ ਕਰਨੀ ਹੋਵੇ ਤਾਂ ਉਹਨਾਂ ਦਾ ਬਾਪੂ ਜੀ ਦਾ ਨੰਬਰ 98761 2130 ਮਾਤਾ ਜੀ ਜਿਹੜੇ ਤੁਹਾਡੇ ਬੱਚੇ ਦੀ ਮੌਤ ਹੋਈ ਹੈ ਉਹ ਵਿਦੇਸ਼ ਕਿਦੋਂ ਗਏ ਸੀਗੇ ਸਵਾਗ 5 ਮਹੀਨੇ ਹੋਏ ਹੁਣ ਤੇ ਕਿਦੋਂ ਗੱਲ ਹੋਈ ਸੀ ਇੱਕ ਦਿਨ ਪਹਿਲਾਂ ਹੋਈ ਸੀ ਕੀ ਕਹਿੰਦੇ ਸੀਗੇ ਐਡਾ ਬੜੀਆਂ ਸੁਬੜੀਆਂ ਗੱਲਾਂ ਕਰਦਾ ਨੋਰਮਲ ਅਸਬੇਕ ਹੈ ਦੇ ਪਰਵਾਰੀ ਕੀ ਗੱਲਾਂ ਕਰਦਾ ਹੀ ਮੰਮੀ ਦੰਜਨਾ ਲਈ ਐਂਦਾ ਕਰਨਾ ਪਾ ਐਂਦਾ ਕਰਨਾ ਮੈਂ ਕਦੀ ਨਾ ਕਲਦੀ ਵੀ ਨੂੰ ਪਤਾਵੰਦਾ ਆਪਨੇ ਮੈਂ ਤਾਂ ਪਹਿਲਾਂ ਹੀ ਉਹ ਲੈ ਕਰ ਦਿੱਤਾ ਤੇ ਕਦੀ ਬਤਨੂ ਕਰੋ ਮਰਨਾ ਅੰਦਰੀ ਨੂੰ ਉਹਦੀ ਹੋਣੀ ਦਾ ਪੇਤ ਲੱਗ ਜਾਂਦਾ ਗੁਰਵਿੰਦਰ ਸਿੰਘ ਆਏ ਸੀ ਕਿ ਨਹੀਂ ਕੁਵਾਰਾ ਸੀ ਅਜੇ ਬ੍ਰਾਂਚ ਕੋਣ ਕੋਣ ਹੈ ਦੋ ਬੇਟੇ ਗਾ ਵੱਡਗਾ ਛੋਟਾ ਹੀ ਛੋਟਾ ਜੀ ਬੁੱਤ ਮੇਰਾ ਤੁਹਾਨੂੰ ਕਿਵੇਂ ਪਤਾ ਲੱਗਾ ਉਹਨਾਂ ਨੂੰ ਬਹੁਤ ਮੈਨੂੰ ਨਹੀਂ ਸੀ ਪਤਾ ਇੱਥੇ ਪੱਡ 'ਚ ਪਤਾ ਹੈ ਮੈਨੂੰ ਤਾਂ ਜਾ ਕੇ 3 ਵਜੇ ਪਤਾ ਲੱਗਾ ਹਈ ਮੈਨੂੰ ਨਹੀਂ ਕਿਛੇ ਨਹੀਂ ਵੀ ਦੱਸਿਆ ਅਰ ਮਾਂ ਆਪਣੇ ਨੂੰ ਆਪਣੇ ਬੱਚੇ ਦੀ ਬੜੀਆਂ ਉਮੀਦਾਂ ਹੁੰਦੀਆਂ ਕਿੰਨੀ ਉਮੀਦ ਰੱਖੀ ਸੀ ਤੁਸੀਂ ਬਹੁਤ ਜ਼ਿਆਦੀ ਉਮੀਦ ਸੀ ਬਹੁਤ ਅਜੀਬ ਹੁੰਦਾ ਤੇ ਨਾਲ ਅਸੀਂ ਕਬੱਡੀ ਖੇਡਣ ਜਾਂਦੇ ਸੀਗੇ ਜਦੋਂ ਦੇ ਸੀ ਕੀ ਗੱਲਬਾਤ ਹੁੰਦੀ ਸੀ ਪਰਵਾਰ ਨਾਲ ਬਹੁਤ ਗੱਲਾਂ ਕਰਦਾ ਹੁੰਦਾ ਸੀ ਮੰਮੀ ਐਡਾ ਕਰਨਾ ਆ ਪਾ ਘਰ ਦੀਆਂ ਗੱਲਾਂ ਕਰੀ ਚੜੀਆਂ ਐਡਾ ਮੰਮੀ ਕਰਾਂਗੇ ਐਡਾ ਕੰਮ ਕਰਾਂਗੇ ਇਹਨੂੰ ਨਹੀਂ ਸੀ ਪਤਾ ਪਤਨੇ ਇੰਨਾ ਹੀ ਮੇਰ ਨੂੰ ਜੇ ਛੱਡ ਜਾਣਾ ਵਾ ਇਹ ਹੀ ਮੰਗ ਕਰਦਾ ਪਰਵਾਰ ਮੰਗੇ ਹੋਇਆ ਸਾਡਾ ਬੱਚਾ ਹੀ ਨਿਕਾ ਆ ਜੇ बेनती आहे सॾा बजा कोल आज